ਬਹੁਤ ਉਤਸ਼ਾਹ ਦੇਖਿਆ ਜੀ ਵਰਕਰਾਂ ਦੇ ਵਿੱਚ ਔਰ ਬਹੁਤ ਚੰਗਾ ਲੱਗਿਆ ਭਾਈ ਪਿਰਤਪਾਲ ਹੋਣਾ ਨੇ ਬਹੁਤ ਮਿਹਨਤ ਕੀਤੀ ਹੋਈ ਐ ਇੱਥੇ ਬਾਕੀ ਵੀ ਸਾਰੇ ਜਿੰਨੇ ਵਰਕਰ ਨੇ ਉਹਦੇ ਧਾਰ ਨੇ ਸਾਰਿਆਂ ਨੇ ਬੜੀ ਮਿਹਨਤ ਕੀਤੀ ਬੜੇ ਤੰਗ ਦੇ ਕੱਲ ਨਾ ਕੰਮ ਕੀ ਰੂਗਾ ਫਿਰ ਟੋਟਾ ਜਿਹਾ ਸ਼ੈਡ ਹੋ ਜਿੰਨੇ ਦੇਖੋ ਸਭ ਮੇਰਾ ਆਪਣਾ ਜੇ ਮੈਂ ਕਹਾ ਤਾਂ ਮੈਨੂੰ ਮੈਨੂੰ এনवायरमेंट ਨਾਲ ਬਹੁਤ ਪਿਆਰ ਹੈ ਮੈਂ ਵਾਤਾਵਰਣ ਤੇ ਕੰਮ ਕਰਨਾ ਚਾਹੁੰਗਾ ਸਾਥ ਕਮੀ ਕੀ ਦੇਖੀ ਗਈ ਜੇ ਦੇਖਦੇ ਜੇ ਕਿ ਕਿ ਦਰਖਤ ਬਹੁਤ ਕੱਟਨੇ ਜੀ ਬਹੁਤ ਹੈ ਜਿਹੜਾ ਅਲੱਦਲ ਮੈਨੂੰ ਐ ਵੀ ਵੱਧ ਤੋਂ ਵੱਧ ਦਰਖਤ ਲੱਗੇ ਹੁਣ ਤੇ ਮਤਲਬ ਪੂਰੀ ਕੌਨਸਟੀਟਿਊਐਂਸੀ ਦੇ ਵਿੱਚ ਹਨਾ ਵੀ ਸਾਡੀ ਕੌਨਸਟੀਟਿਊਐਂਸੀ ਸਭ ਤੋਂ ਵੱਖਰੀ ਦੇ ਸੀ ਇਸ ਤਰ੍ਹਾਂ ਚੇਰੇ ਹੁੰਦੇ ਆ ਜੇ ਕਿ ਨਿੰਸਨ ਵੀ ਦੋ ਵਿੱਚ ਵਿੱਚ ਜੇ ਕਿਸੇ ਦੇ ਰਿਮੋਟ ਤੇ ਬੋਚੇ ਲੋ ਜੇ ਇਹ ਤਾਂ ਤੁਹਾਡਾ ਸਨੀ ਦੇ올 ਹੁਣੇ ਜੀ ਉਹ ਤਾਂ ਬੰਬੇ ਵਾਲੇ ਨੇ ਮੈਂ ਤਾਂ ਪੰਜਾਬ ਦਾ ਪੁੱਤ ਆ ਮੇਰੇ ਇੱਥੇ ਨਾਨਕੇ ਮੈਂ ਕਿੱਧਰ ਜਾਊਂਗਾ ਮੈਂ ਤਾਂ ਇੱਥੇ ਹੀ ਰਹਿਣਾ ਵੱਧ ਤੋਂ ਵੱਧ ਸ਼ੂਟਿੰਗ ਹੈ ਸ਼ੂਟੀਆਂ ਜੇ ਉੱਥੇ ਦੀ ਜਗ੍ਹਾ ਮੈਂ ਇੱਥੇ ਕਰ ਰਹਾ ਕਰ ਰਹੀ ਹਾਂ ਜਿੱਦ ਤੋਂ ਬਾਅਦ ਪੁਰਾਣੇ ਜੀ ਅੰਮ੍ਰਿਤ ਜੰਦੇ ਜੋ ਮੇਰੀ ਜੀ ਨਹੀਂ ਨਹੀਂ ਕੋਈ ਐਸਾ ਗੱਲ ਨਹੀਂ ਮੇਰਾ ਤਾਂ ਪਹਿਲਾਂ ਵੀ ਵਧੇ ਹੋ ਨਿਰਜਾਨ ਤਾਂ ਹੀ ਤਾਂ ਮੈਂ ਆ ਇੱਧਰ ਹੋਰ ਜਾਨ ਛੱਡ ਕੇ ਉਹ ਜੀ ਤੁਸੀਂ ਕਿਹਾ ਵੀ ਚੋਪੀਆਂ ਦੇ ਬੰਦੇ ਨੂੰ ਮੈਂ ਰੋਟਾ ਦੇ ਦੇਣੀ ਕਿੰਨੀ ਤਰ੍ਹਾਂ ਦੀ ਗੱਲ ਸੀ ਇਹ ਦੇਖੋ ਜੀ ਇਹ ਵੀ ਮੈਂ ਉਹੀ ਕਿਹਾ ਵੀ ਮੈਂ ਇਤੋਂ ਦਾ ਦੋ ਤਾਂ ਇਸ ਪਾਂਸੀ ਚੁੰਸੀ ਦਾ ਕਿ ਇਹ ਪਿਆਰ ਹੁੰਦਾ ਹੈ ਵੀ ਜਿਵੇਂ ਨਾਨੀਆਂ ਦਾ ਨਾਨੀਆਂ ਪਿਆਰ ਦਿੰਦੇ ਸੀ ਉਸ ਹੱਸਾ ਨਾਲ ਇੱਕ ਉਮੀਦ ਕਿੰਨੀ ਜਿਤਾਈ ਜਾ ਰਹੀ ਹੈ ਜੀ ਬਹੁਤ ਜ਼ਿਆਦਾ ਜੀ ਕਿਉਂਕਿ ਜਿੰਨੇ ਵੀ ਚਾਹੇ ਪ੍ਰਤੀਨਿਧ ਨੇ ਸਾਰੇ ਚਾਹੇ ਬਾਈ ਹੁਣੇ ਨੇ ਜਿਵੇਂ ਇੱਥੇ ਦੇ ਇੰਚਾਰਜ ਨੇ ਸਾਰਾ ਕੁਝ ਉਹਨਾਂ ਦੀ ਬਹੁਤ ਮਿਹਨਤ ਹੈ ਤੇ ਉਹਨਾਂ ਦੇ ਉਤਸ਼ਾਹ ਤੋਂ ਪਤਾ ਲੱਗ ਜਾਂਦਾ ਵਰਕਰਾਂ ਤੋਂ ਬਾਅਦ ਇਹਨਾਂ ਦੇ ਗੱਲ ਕੀਤੀ ਵਾਦੀ ਸ਼ੁਰੂ ਕਰਕੇ ਪਰ ਕਤਮ ਕਰ ਰਹੇ ਹੋਗੇ ਜੋ ਪੂਰੇ ਹੋ ਜਾਣਗੇ ਹਾਂ ਜੀ ਆਮ ਆਦੀ ਪਾਰਟੀ ਦੇ ਵਾਦੇ ਖਤਮ ਕਰੋਗੇ ਜੋ ਪੂਰੇ ਹੋ ਜਾਣਗੇ ਕਿੰਨਾ ਚਿਰ ਦੇਖੋ ਜੀ ਤੁਸੀਂ ਪਹਿਲੀਆਂ ਸਰਕਾਰਾਂ ਦਾ ਦੇਖ ਲਓ ਕਿੰਨੇ ਕ ਵਾਦੇ ਪੂਰੇ ਕੀਤੇ ਨੇ ਅਜੇ ਤਾਂ 3 ਸਾਲ ਪਏ ਨੇ ਅਜੇ ਤਾਂ 2 ਸਾਲ ਹੀ ਹੋਏ ਨੇ ਉਹ ਤਿੰਨ ਸਾਲਾਂ 'ਚ ਬਹੁਤ ਕਰ ਦੇਣੀ ਪਾਣੀਆਂ ਦੀ ਗੱਲ ਕਰਦੇ ਨੇ ਤੁਸੀਂ ਅੱਜ ਦੀ ਸਰਕਾਰ ਦੀ ਕਿਸਾਨ ਇਸ ਤਰ੍ਹਾਂ ਲਾ ਤੇ ਉਹੀ ਗੱਲ ਹੈ ਜੀ ਵੀ ਉਹ ਤਾਂ ਕਹਿੰਦੀਆਂ ਸੀ ਪਰ ਹੈ ਕੌਣ ਉਹ ਤੁਹਾਨੂੰ ਭਲੀ ਭੱਜ ਜਾ ਪਤਾ ਕੀ ਵਾਦੇ ਕਿ ਗੇਦਰਵਾਣਾ ਜਿਹੜਾ ਕਰਕੇ ਜਾਓ ਤੁਸੀਂ ਅੱਜ ਪਹਿਲੇ ਅੱਜ ਗੇਦਰਵਾਣੇ ਕਰਾ ਜਿਹੜਾ ਪੂਰਾ ਕਰ ਜਿਹੜਾ ਵੀ ਹੁਣ ਮੈਂ ਸਾਰੀਆਂ ਕੰਸਟੀਟਿਊਸ਼ਨਾਂ ਦੇ ਵਿੱਚ ਮੀਟਿੰਗਾਂ ਚੱਲ ਰਹੀਆਂ ਨੇ ਬਾਈ ਉਹਨਾਂ ਨਾਲ ਜਿਹੜਾ ਪ੍ਰਾਇਓਰਟੀ ਤੇ ਹੋਊਗਾ ਉਹੀ ਕਰਾਂਗੇ ਬਹੁਤ ਉਤਸ਼ਾਹ ਦੇਖਿਆ ਜੀ ਵਰਕਰਾਂ ਦੇ ਵਿੱਚ ਔਰ ਬਹੁਤ ਚੰਗਾ ਲੱਗਿਆ ਬਾਈ ਪਿਰਤਪਾਲ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੋਈ ਐ ਇੱਥੇ ਬਾਕੀ ਵੀ ਸਾਰੇ ਜਿੰਨੇ ਵਰਕਰ ਨੇ ਆਦੇਦਾਰ ਨੇ ਸਾਰਿਆਂ ਨੇ ਬੜੀ ਮਿਹਨਤ ਕੀਤੀ ਬੜੇ ਤੰਗੜੇ ਕੰਮ ਕੀਰੂਗਾ ਫਿਰ ਟੋਟਾ ਜੇ ਸ਼ੈਡ ਮੇ ਜਿੰਨੇ ਦੇਖੋ ਸਭ ਮੇਰਾ ਆਪਣਾ ਜੇ ਮੈਂ ਕਹਾ ਤਾਂ ਮੈਨੂੰ ਮੈਨੂੰ এনवायरमेंट ਨਾਲ ਬਹੁਤ ਪਿਆਰ ਹੈ ਮੈਂ ਵਾਤਾਵਰਣ ਤੇ ਕੰਮ ਕਰਨਾ ਚਾਹੁੰਗਾ ਸਤ ਕਮੀ ਕੀ ਦੇਖੀ ਜੀ ਦੇਖੇ ਜੀ ਦਰਖਤ ਬਹੁਤ ਕੱਟਨੇ ਜੀ ਬਹੁਤ ਜਿਹੜਾ ਅਲਦਲ ਮੈਨੂੰ ਇਹ ਵੀ ਵੱਧ ਤੋਂ ਵੱਧ ਦਰਖਤ ਲੱਗੇ ਹੁਣ ਤੇ ਮਤਲਬ ਪੂਰੀ ਕੌਨਸਟੀਟਿਊਐਂਸੀ ਦੇ ਵਿੱਚ ਹਨਾ ਵੀ ਸਾਡੀ ਕੌਨਸਟੀਟਿਊਐਂਸੀ ਸਭ ਤੋਂ ਵੱਖਰੀ ਦੇਸ ਇਸ ਦਾ ਚੇਰੇ ਹੁੰਦੀ ਆ ਜੇ ਕਿ ਨਿਸ਼ਾਨੀ ਦੋ ਜੀ ਤੁਹਾਨੂੰ ਚੇਰੇ ਵਿੱਚ ਦੇਖਦੇ ਰਿਮੋਟ ਤੇ ਬੰਗਵਾ ਚੇ ਲੋ ਜੀ ਇਹ ਤਾਂ ਤੁਹਾਡਾ ਸਣੀ ਦੇਵਲ ਹੋਣੇ ਜੀ ਉਹ ਤਾਂ ਬੰਬੇ ਵਾਲੇ ਨੇ ਮੈਂ ਤਾਂ ਪੰਜਾਬ ਦਾ ਪੁੱਤ ਆ ਮੇਰੇ ਇੱਥੇ ਨਾਨਕੇ ਮੈਂ ਕਿੱਧਰ ਜਾਊਂਗਾ ਮੈਂ ਤਾਂ ਇੱਥੇ ਹੀ ਰਹਿਣਾ ਵੱਧ ਤੋਂ ਵੱਧ ਸ਼ੂਟਿੰਗ ਹੈ ਛੂਟੀਆਂ ਜੇ ਉੱਥੇ ਦੀ ਜਗ੍ਹਾ ਮੈਂ ਇੱਥੇ ਕਰ ਰਹਾ ਕਰ ਰਹੀ ਹਾਂ ਜਿੱਤ ਤੋਂ ਬਾਅਦ ਹੋਰ ਆ ਰਿਹਾ ਹਾਂ ਗੱਲ ਜੰਦੇ ਦੋ ਮੇਰੀ ਜੀ ਨਹੀਂ ਨਹੀਂ ਕੋਈ ਐਸਾ ਗੱਲ ਨਹੀਂ ਮੇਰੇ ਤਾਂ ਪਹਿਲਾਂ ਵੀ ਵਧੇ ਹੋਏ ਨਿਰਜਾਨ ਤਾਹੀਂ ਤਾਂ ਮੈਂ ਆਇਆ ਇੱਧਰ ਔਰ ਜਾਨ ਛੱਡ ਕੇ ਮੌਜੀ ਤੁਸੀਂ ਕਿਹਾ ਵੀ ਚੋਕਿਆਂ ਦੇ ਰੱਤੇ ਮੈਂ ਰੋਟਾਂ ਦੇ ਲੇ ਲੂ ਕਿ ਕਿੰਨਾ ਤਰ੍ਹਾਂ ਦੀ ਗਾਉਂਦੀ ਸੀ ਇਹ ਦੇਖੋ ਜੀ ਇਹ ਵੀ ਮੈਂ ਉਹੀ ਕਿਹਾ ਵੀ ਮੈਂ ਇਥੋਂ ਦਾ ਦੋਤਾ ਐ ਇਸ ਕੰਸਟੀਚੂਐਂਸੀ ਦਾ ਕਿ ਇਹ ਪਿਆਰ ਹੁੰਦਾ ਵੀ ਜਿਵੇਂ ਨਾਨੀਆਂ ਦੇ ਨਾਨੀਆਂ ਪਿਆਰ ਦਿੰਦੇ ਸੀ ਉਸ ਹਾਲ ਨਾਲ ਬਹੁਤ ਜ਼ਿਆਦਾ ਜੀ ਕਿਉਂਕਿ ਜਿੰਨੇ ਵੀ ਚਾਹੇ ਪ੍ਰਤੀਨਿਧ ਨੇ ਸਾਰੇ ਚਾਹੇ ਬਾਈ ਹੁਣੀ ਨੇ ਜਿਵੇਂ ਇੱਥੇ ਦੇ ਇੰਚਾਰਜ ਨੇ ਸਾਰਾ ਕੁਝ ਉਹਨਾਂ ਦੀ ਬਹੁਤ ਮਿਹਨਤ ਹੈ ਤੇ ਉਹਨਾਂ ਦੇ ਉਤਸ਼ਾਹ ਤੋਂ ਪਤਾ ਲੱਗ ਜਾਂਦਾ ਵਰਕਰਾਂ ਤੋਂ ਬਾਅਦ ਇਹਨਾਂ ਦੇ ਗੱਲ ਕੀਤੀ ਵਾਰੀ ਸ਼ੁਰੂ ਕਰਦੇ ਹਾਂ ਪਰ ਕਦਮ ਕਰ ਰਹੇ ਹੋ ਕਿ ਜੋ ਪ੍ਰੇ ਹੋ ਜਾਣਗੇ ਹਾਂ ਜੀ ਆਮ ਆਦਮੀ ਪਾਰਟੀ ਦੇ ਵਾਦੇ ਖਤਮ ਕਰੋਗੇ ਜੋ ਪ੍ਰੇ ਹੋ ਜਾਣਗੇ ਕਿੰਨਾ ਚਿਰ ਦੇਖੋ ਜੀ ਤੁਸੀਂ ਪਹਿਲੀਆਂ ਸਰਕਾਰਾਂ ਦਾ ਦੇਖ ਲਓ ਕਿੰਨੇ ਕ ਵਾਦੇ ਪੂਰੇ ਕੀਤੇ ਨੇ ਅਜੇ ਤਾਂ 3 ਸਾਲ ਪਏ ਨੇ ਜਦੋਂ 2 ਸਾਲ ਹੀ ਹੋਏ ਨੇ ਉਹ 3 ਸਾਲਾਂ ਜੋ ਬਹੁਤ ਕਰ ਦੇਣੀ ਪਾਣੀਆਂ ਦੀ ਗੱਲ ਕਰਦੇ ਨੇ ਤੁਸੀਂ ਅੱਜ ਤੱਕ ਅਜੇ ਕਿਸਾਨ ਤੇ ਇਸ ਤਰ੍ਹਾਂ ਲੈ ਤੇ ਉਹੀ ਗੱਲ ਹੈ ਜੀ ਵੀ ਉਹ ਤਾਂ ਕਹਿੰਦੀਆਂ ਸੀ ਪਰ ਹੈ ਕੌਣ ਉਹ ਤੁਹਾਨੂੰ ਭਲੀ ਭਾਂਜਾ ਪਤਾ ਕੀ ਬਾਦ ਇੱਕ ਗੇਦਰਵਾਣਾ ਜਿਹੜਾ ਕਰਕੇ ਜਾਓ ਤੁਸੀਂ ਅੱਜ ਪਹਿਲੇ ਤੇ ਗੇਦਰਵਾਸ ਦੀ ਪ੍ਰੋਗਰਾਮਾ ਚੱਲ ਰਹੀ ਜਿਹੜਾ ਪੂਰਾ ਕਰ ਜੀੜਾ ਵੀ ਹੁਣ ਮੈਂ ਸਾਰੀਆਂ ਕੰਸਟੀਟਿਊਸ਼ਨਰ ਦੇ ਵਿੱਚ ਮੀਟਿੰਗਾਂ ਚੱਲ ਰਹੀਆਂ ਨੇ ਬਾਈ ਹੁਣਾਂ ਨਾਲ ਜਿਹੜਾ ਪ੍ਰਾਇੋਰਟੀ ਤੇ ਹੋਊਗਾ ਉਹੀ ਕਰਾਂਗੇ